ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਔਲਖ ਬੋਰ ਵਾਲਾ ਤੇ ਅੱਜ ਤੁਹਾਨੂੰ ਦਿਖਾ ਰਿਹਾ ਵੀ ਨਿਹੰਗਾ ਸਿੰਘਾਂ ਦਾ ਗੱਤਕਾ ਕਿਵੇਂ ਹੁੰਦਾ ਹੈ ਤੇ ਕਿਵੇਂ ਖੇਡਦੇ ਨੇ। ਤੁਸੀਂ ਪੂਰੀ ਵੀਡੀਓ ਨਾਲ ਜੁੜੇ ਰਹੋ ਤੇ ਦੇਖਦੇ ਰਹੋ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਨਿਹੰਗ ਸਿੰਘ ਗੱਤਕਾ ਕਿਵੇਂ ਖੇਡਦੇ ਨੇ। ਤੇ ਸਕਰੀਨ ਤੇ ਦੇਖ ਰਹੇ ਹੋ, ਵੇਖੋ ਜੀ ਗੱਤਕੇ ਖੇਡਦੇ ਕਿਵੇਂ ਨੇ, ਤੇ ਦੇਖ ਸਕਦੇ ਨੇ। ਹੁਣ ਗੱਤਕਾ ਸਟਾਰਟ ਕਰਨ ਲੱਗੇ ਨੇ ਤੇ ਦੇਖ ਸਕਦੇ ਨੇ। ਵੇਖੋ ਜੀ ਕਿੱਦਾਂ ਗੱਤਕਾ ਖੇਡਦੇ ਨੇ ਨਿਹੰਗ ਸਿੰਘ, ਇਹ ਤਰਨਾ ਦਲ ਦੇ। ਤੁਸੀਂ ਦੇਖ ਸਕਦੇ ਹੋ ਕੁਝ ਨਿਹੰਗ ਸਿੰਘ ਦਾ ਗੱਤਕਾ ਕਿਵੇਂ ਖੇਡ ਰਹੇ ਨੇ। ਤੇ ਇਹ ਜਿਹੜੇ ਨਿਹੰਗ ਸਿੰਘ ਹੈਗੇ ਨੇ ਤਰਨਾ ਦਲ ਮੁਖੀ ਬਾਬਾ ਸ਼ਿੰਦਾ ਸਿੰਘ ਤੇ ਉਹਨਾਂ ਦਾ ਦਲ ਇਹ ਆ। ਤੇ ਸਕਰੀਨ ਤੇ ਤੁਹਾਨੂੰ ਦਿਖਾ ਰਹੇ ਆ ਵੀ ਗੱਤਕਾ ਕਿਵੇਂ ਖੇਡ ਰਹੇ ਨੇ, ਕਿਉਂਕਿ ਕਈਆਂ ਨੇ ਬੱਚਿਆਂ ਨੇ ਨਹੀਂ ਦੇਖਿਆ ਹੁੰਦਾ ਵੀ ਨਿਹੰਗ ਸਿੰਘ ਕਿਵੇਂ ਗੱਤਕਾ ਖੇਡ ਰਹੇ ਨੇ, ਤਾਂ ਆਹ ਵੀਡੀਓ ਬਣਾ ਰਿਹਾ ਵੀ ਮੈਨੂੰ ਲੱਗਦਾ ਵੀ ਹਰੇਕ ਬੱਚਾ ਦੇਖੇ ਵੀ ਨਿਹੰਗ ਸਿੰਘ ਗੱਤਕਾ ਕਿਵੇਂ ਖੇਡਦੇ ਨੇ। ਤੇ ਵੀਡੀਓ ਨਾਲ ਜੁੜੇ ਰਿਹਾ ਜੇ ਤੇ ਤਾਂ ਜੋ ਤੁਸੀਂ ਗੱਤਕਾ ਦੇਖ ਸਕੋ। ਦੇਖਦੇ ਰਹੋ ਵੀਡੀਓ ਨੂੰ। ਜਾਂ ਵੇਖੋ ਸਕਰੀਨ ਤੇ ਚੱਲ ਰਿਹਾ, ਵੇਖੋ ਜੀ ਕਿੱਦਾਂ ਗੱਤਕਾ ਖੇਡ ਰਹੇ ਨੇ ਨਿਹੰਗ ਸਿੰਘ।
ਜੁੜੇ ਰਹੋ ਵੀਡੀਓ ਦੇ ਨਾਲ, ਦੇਖਦੇ ਰਹੋ ਵੀਡੀਓ ਤੁਸੀਂ ਮੇਰੀ। ਤੇ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਵੀ ਕਿਵੇਂ ਗੱਤਕਾ ਖੇਡਦੇ ਨੇ ਨਿਹੰਗ ਸਿੰਘ, ਤੇ ਦੇਖ ਸਕਦੇ ਹੋ ਸਕਰੀਨ ਤੇ ਤੁਸੀਂ। ਆਹ ਵੀਡੀਓ ਬਣਾਉਣ ਦਾ ਕਾਰਨ ਹੀ ਆਹ ਹੈ ਜੀ, ਆਪਾਂ ਤੁਹਾਨੂੰ ਦਿਖਾ ਸਕੀਏ ਗੱਤਕਾ ਕਿੱਦਾਂ ਖੇਡਦੇ ਨੇ। ਦੇਖੋ ਜੀ, ਬਾਕੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੀ ਅੱਗੇ, ਤੇ ਚੈਨਲ ਨੂੰ ਆਪਣੇ ਨੂੰ ਜਿਹੜੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਿਆ ਜੀ, ਤਾਂ ਜੋ ਇੱਦਾਂ ਦੀਆਂ ਹੋਰ ਵੀ ਵੀਡੀਓ ਮੈਂ ਬਣਾ ਸਕਾਂ ਤੇ ਤੁਹਾਨੂੰ ਦਿਖਾ ਸਕਾਂ ਮੈਂ। ਦੇਖ ਸਕਦੇ ਜੀ ਕਿਵੇਂ ਗੱਤਕਾ ਖੇਡ ਰਹੇ ਨੇ। ਦੇਖੋ ਜੀ ਸਕਰੀਨ ਤੇ ਤੁਸੀਂ ਦੇਖ ਸਕਦੇ ਜੇ, ਵੇਖੋ ਜੀ ਕਿਵੇਂ ਗੱਤਕਾ ਖੇਡ ਰਹੇ ਨੇ। ਦੇਖ ਸਕਦੇ ਜੀ, ਦੇਖੋ ਜੀ, ਵਾਹ ਜੀ ਵਾਹ, ਕਿੱਦਾਂ ਦੇਖੋ ਜੀ, ਵੇਖੋ ਗੱਤਕਾ ਖੇਡਣ ਦੀ ਵੀਡੀਓ ਤੁਸੀਂ ਦੇਖ ਸਕਦੇ ਤੁਸੀਂ। ਦੇਖੋ ਜੀ ਕਿੱਦਾਂ ਗੱਤਕਾ ਖੇਡ ਰਹੇ ਨੇ, ਦੇਖ ਸਕਦੇ ਸਕਰੀਨ ਤੇ ਤੁਸੀਂ।
ਵੇਖ ਸਕਦੇ ਤੁਸੀਂ, ਵੇਖੋ ਜੀ ਕਿਵੇਂ ਗਤਕਾ ਖੇਡ ਰਹੇ ਨੇ। ਜੁੜੇ ਰਹੋ ਵੀਡੀਓ ਨਾਲ ਤੇ ਪੂਰੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਜੇ, ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਵੀ ਪੂਰੀ ਵੀਡੀਓ ਦੇ ਵਿੱਚ ਕਿਵੇਂ ਕਿਵੇਂ ਗਤਕਾ ਖੇਡਿਆ ਹੈ। ਤੇ ਦੇਖ ਸਕਦੇ ਜੀ, ਵੇਖੋ ਜੀ ਕਿੱਦਾਂ ਖੇਡ ਰਹੇ ਨੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੇ, ਕਿਉਂਕਿ ਜੇ ਐਂਡ ਨਾ ਦੇਖੋਗੇ ਤੇ ਐਂਡ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਤੇ ਵੀਡੀਓ ਦੇ ਵਿੱਚ ਕਿਵੇਂ ਕਿਵੇਂ ਗਤਕਾ ਖੇਡਿਆ ਹੈ। ਵੇਖੋ ਜੀ, ਵੇਖੋ ਕਿੰਨਾ ਫਾਸਟ ਖੇਡ ਰਹੇ ਨੇ, ਵੇਖੋ ਗਤਕਾ ਦੇਖ ਸਕਦੇ ਜੀ। ਵੇਖੋ ਜੀ ਕਿੰਨੇ, ਵੇਖੋ ਨਿਹੰਗ ਸਿੰਘ ਫਾਸਟ, ਵੇਖੋ ਜੀ ਗਤਕਾ ਵੇਖੋ, ਵਾਹ ਜੀ ਵਾਹ, ਫਾਸਟ ਵੇਖੋ ਕਿੰਨਾ ਖੇਡ ਰਹੇ ਨੇ। ਤੇ ਸਕਰੀਨ ਤੇ ਦੇਖ ਰਹੇ ਜੀ, ਦੇਖੋ ਜੀ, ਵੇਖੋ ਵੀ ਹਵਾ 'ਚ ਕਿੱਦਾਂ ਉਛਾਲ ਰਹੇ ਨੇ, ਦੇਖੋ, ਆਹ ਦੇਖੋ, ਵੇਖੋ ਜੀ, ਵੇਖੋ। ਵੀਡੀਓ ਐਂਡ ਜ਼ਰੂਰ ਦੇਖਿਆ ਜੇ ਵੀ ਤੁਹਾਨੂੰ ਜੋ ਪਤਾ ਲੱਗ ਚੁੱਕੇ ਲੱਗ ਜਾਵੇ ਵੀ ਐਂਡ ਤੇ ਐਂਡ ਤੱਕ ਕਿਵੇਂ ਗਤਕਾ ਖੇਡਿਆ। ਦੇਖ ਸਕਦੇ ਤੁਸੀਂ ਵੀਡੀਓ, ਦੇਖੋ ਕਿਵੇਂ ਖੇਡ ਰਹੇ ਨੇ ਸਕਰੀਨ ਤੇ ਗਤਕਾ। ਵੇਖੋ ਜੀ ਗਤਕਾ, ਵੇਖੋ ਜੀ ਕਿਵੇਂ ਖੇਡ ਰਹੇ ਨੇ। ਦੇਖੋ ਵੀ, ਦੇਖੋ ਜੀ ਸਕਰੀਨ ਤੇ ਤੁਸੀਂ ਦੇਖ ਸਕਦੇ ਜੀ। ਵੇਖੋ ਕਿੱਦਾਂ ਫਾਸਟ ਗਤਕਾ ਖੇਡ ਰਹੇ ਨੇ, ਦੇਖ ਸਕਦੇ ਸਕਰੀਨ ਤੇ ਤੁਸੀਂ। ਵੇਖੋ ਜੀ, ਵੇਖੋ, ਦੇਖੋ ਗਤਕਾ ਖੇਡਣ ਦੀ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ। ਆਹ ਦੇਖੋ ਜੀ, ਵੇਖੋ ਕਿੰਨਾ ਫਾਸਟ ਖੇਡ ਰਹੇ ਨੇ, ਦੇਖ ਸਕਦੇ ਜੀ। ਵੇਖੋ ਜੀ ਕਿੰਨਾ ਫਾਸਟ ਗਤਕਾ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ, ਤਾਂ ਜੋ ਹੋਰ।